इलेक्ट्रिक लाओ और कहीं भी जाओ।
ਹਾਂਜੀ ਸਰ।
ਮੈਕ ਆਟੋ ਦੇ ਵਿੱਚ ਤੁਹਾਡਾ ਸਟਾਲ ਲੱਗਿਆ ਹੋਇਆ ਅੱਜ JAEWOO ਦਾ, ਤੇ ਕਿਸ ਤਰ੍ਹਾਂ ਦਾ ਰਿਸਪੌਂਸ ਹੈਗਾ ਤੇ ਟੈਕਨੋਲੋਜੀ ਨਵੀਂ ਕੀ ਹੈ ਆਪਣੇ ਕੋਲ?
MACHAUTO ਦੇ ਵਿੱਚ ਅਸੀਂ ਸ਼ੁਰੂ ਤੋਂ ਆ ਰਹੇ ਹਾਂ ਜੀ ਔਰ ਪਹਿਲੇ ਦਿਨ ਤੋਂ ਹੀ ਸਾਨੂੰ ਰਿਸਪੌਂਸ ਬਹੁਤ ਵਧੀਆ ਮਿਲਦਾ। ਇਹ ਬੇਸਿਕਲੀ ਇੱਕ ਪਲੇਟਫਾਰਮ ਹੈ ਜਿੱਥੇ ਅਸੀਂ ਆਪਣੀ ਟੈਕਨੋਲੋਜੀ ਨੂੰ ਸ਼ੋਕੇਸ ਕਰ ਸਕਦੇ ਹਾਂ, ਕਿਉਂਕਿ ਕਸਟਮਰ ਦੇ ਕੋਲੇ ਰੂਟੀਨ ਦੇ ਵਿੱਚ ਸੇਲਸ ਵਾਲੇ ਪਰਸਨ ਜਾਂਦੇ ਆ ਔਰ ਉਹ ਕੈਟਾਲੌਗ ਤੋਂ ਮਸ਼ੀਨ ਸੇਲ ਆਊਟ ਕਰ ਦਿੰਦੇ ਆ। ਸਾਡਾ ਇੱਥੇ ਬੇਸਿਕਲੀ ਟੈਕਨੋਲੋਜੀ ਸ਼ੋਕੇਸ ਕਰਨ ਦਾ ਮਕਸਦ ਇਹ ਹੁੰਦਾ ਕਿ ਕਸਟਮਰ ਨੂੰ ਲੇਟੈਸਟ ਅਪਡੇਟ ਮਿਲ ਪਾਵੇ। ਅੱਜ ਦੀ ਡੇਟ 'ਚ OEMs ਹਰ ਰੋਜ਼ ਲੋਹਾ ਮਹਿੰਗਾ ਹੋਈ ਜਾ ਰਿਹਾ, ਕੋਸਟਿੰਗ ਨੂੰ ਕੱਟ ਡਾਊਨ ਕਰੀ ਜਾਂਦੇ ਆ, ਤੇ ਅਸੀਂ ਕਸਟਮਰ ਦੇ ਨਾਲ ਮਿਲ ਕੇ ਇੱਕ ਪਾਰਟਨਰਸ਼ਿਪ ਕ੍ਰੀਏਟ ਕਰਨਾ ਚਾਹੁੰਦੇ ਹਾਂ ਔਰ ਸ਼ੁਰੂ ਤੋਂ ਹੀ ਇੱਦਾਂ ਕਰ ਰਹੇ ਹਾਂ ਕਿ ਉਹਨਾਂ ਦੀ ਮੈਨੂਫੈਕਚਰਿੰਗ ਕੋਸਟ ਨੂੰ ਕੱਟ ਆਫ ਕੀਤਾ ਜਾਵੇ, ROI fast ਕੀਤੀ ਜਾਵੇ। ਇੱਦਾਂ ਦੀ ਟੈਕਨੋਲੋਜੀ ਨੂੰ ਡਿਲੀਵਰ ਕਰ ਰਹੇ ਹਾਂ ਜੋ ਟੈਕਨੋਲੋਜੀ ਔਨ ਰੂਟੀਨ ਨਹੀਂ ਟਰਾਂਸਫਰ ਹੋ ਸਕਦੀ, ਉਹ ਇੱਥੇ ਆਪਾਂ ਕੋਸ਼ਿਸ਼ ਕਰਦੇ ਹਾਂ ਕਿ ਟਰਾਂਸਫਰ ਕਰ।
ਸਰ, ਚਾਈਨਾ ਦੀ ਗੱਲ ਕੀਤੀ ਜਾਵੇ, ਚਾਈਨਾ ਇੰਡੀਅਨ ਮਾਰਕੀਟ ਕਿਸ ਤਰ੍ਹਾਂ ਉਹਨਾਂ ਨੇ ਕੈਪਚਰ ਕਰ ਲਿਆ। ਹੁਣ ਤੁਸੀਂ ਇੰਡੀਅਨ ਪ੍ਰੋਡਕਟ ਬਣਾ ਰਹੇ ਹੋ, ਆਪਣਾ ਕੰਪੀਟੀਸ਼ਨ ਉਹਨਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਚਾਈਨਾ ਕਦੇ ਵੀ ਥ੍ਰੈਟ ਨਹੀਂ ਸੀਗਾ ਜੀ ਇੰਡੀਅਨ ਮਾਰਕੀਟ ਵਾਸਤੇ, ਇਹ ਸਿਰਫ ਇੱਕ ਸੋਚ ਦਾ ਫਰਕ ਆ। ਤੁਸੀਂ ਬੈਸਟ ਮਸ਼ੀਨ ਬਣਾਓ, ਬੈਸਟ ਟੈਕਨੋਲੋਜੀ ਡਿਲੀਵਰ ਕਰੋ, ਤਾਂ ਚਾਈਨਾ ਕਦੇ ਵੀ ਥ੍ਰੈਟ ਨਹੀਂ ਹੋਏਗਾ। ਜੇ ਉਹਨਾਂ ਦੇ ਲੈਵਲ 'ਤੇ ਜਾ ਕੇ ਗਿਰ ਕੇ ਉਸ ਕੁਆਲਿਟੀ ਨੂੰ ਬਣਾਵਾਂਗੇ ਤਾਂ ਫਿਰ ਉਹਨੂੰ ਥ੍ਰੈਟ ਮੰਨ ਸਕਦੇ ਆ। ਅਦਰਵਾਈਜ਼ ਤੁਸੀਂ ਜਰਮਨ ਨੂੰ ਬੀਟ ਕਰਨ ਦੀ ਕੋਸ਼ਿਸ਼ ਕਰੋ ਤਾਂ ਮੈਨੂੰ ਲੱਗਦਾ ਆਪਾਂ ਵਿੱਚ ਵਿਚਾਲੇ ਜੇ ਆ ਜਾਂਗੇ, ਤਾਂ ਮੈਨੂੰ ਨਹੀਂ ਲੱਗਦਾ ਉਸ ਲੈਵਲ 'ਤੇ ਕੋਈ ਕੰਪੀਟੀਸ਼ਨ ਫੇਸ ਕਰਨਾ ਪਏਗਾ ਕਿ ਚਾਈਨਾ ਦਾ ਸਾਨੂੰ ਥ੍ਰੈਟ ਆਵੇ।
ਸਰ, ਵਿਜ਼ਟਰ ਦਾ ਜੋ ਫੀਡਬੈਕ ਹੈ ਤੁਸੀਂ ਲੈ ਰਹੇ ਹੋ, ਕਿਵੇਂ ਦਾ ਮਿਲ ਰਿਹਾ? ਜੋ ਤੁਹਾਨੂੰ ਆ ਕੇ ਕੋਈ ਸਲਾਹ ਦਿੰਦਾ ਜਾਂ ਕੋਈ ਟੈਕਨੀਕਲ ਗੱਲ ਦੱਸਦਾ ਹੈ ਕਿਸੇ ਨੂੰ?
ਸਰ, ਮੈਂ ਇਸ ਵਾਰ ਸਭ ਤੋਂ ਪਹਿਲੀ ਵਾਰ ਇਹ ਫੀਲ ਕੀਤਾ ਕਿ ਜਿੰਨੇ ਵੀ ਕਸਟਮਰ ਆ ਰਹੇ ਆ, ਜਿੰਨੇ ਵੀ ਰੂਟੀਨ 'ਚ ਬੰਦੇ ਆ ਰਹੇ ਆ, ਇੱਕ ਵੀ ਬੰਦੇ ਨੇ ਇਹ ਗੱਲ ਨਹੀਂ ਕਹੀ ਜੀ ਮਾਰਕੀਟ ਮੰਦਾ। Everybody is very positive ਔਰ ਮੈਨੂੰ ਲੱਗਦਾ down the line 10 years coming will be very good for Indian market.
After sale service ਦਾ ਕੀ ਤੁਹਾਡਾ ਇੱਕ ਹੁੰਦਾ?
After sale service ਦੇ ਵਿੱਚ ਆ ਸਾਡੇ ਐਕਸਪਰਟ ਨੇ ਜੀ ਡਾਕਟਰ ਸੁਖਵੀਰ ਕੌਰ, ਇਹ ਦੇਖ ਰਹੇ ਨੇ। ਔਰ ਸਾਡਾ ਮੇਨ ਜਿਹੜਾ ਫੋਕਸ ਹੈ ਉਹ ਟੈਕਨੋਲੋਜੀ ਟਰਾਂਸਫਰ ਕਸਟਮਰ ਨੂੰ ਹੋਵੇ, ਟੈਕਨੋਲੋਜੀ ਅਪਗ੍ਰੇਡਡ ਦੇ ਸਕੀਏ। ਔਰ ਆਫਟਰ ਸੇਲ ਦੇ ਵਿੱਚ ਅਸੀਂ ਇੱਥੇ ਲੋਕਲ ਬੈਠੇ ਹਾਂ, ਖਾਸ ਕਰਕੇ ਪੰਜਾਬ ਵਾਸਤੇ ਤਾਂ ਇੱਕ ਬਹੁਤ ਹੀ ਬੈਟਰ ਚੀਜ਼ ਹੈ ਕਿਉਂਕਿ ਸਾਡਾ HO head office ਇੱਥੇ ਹੈ, ਅਸੀਂ ਮੈਨੂਫੈਕਚਰਿੰਗ ਇੱਥੇ ਕਰ ਰਹੇ ਹਾਂ। ਕਸਟਮਰ ਨੂੰ 10 ਸਾਲ ਬਾਅਦ, 15 ਸਾਲ, 20 ਸਾਲ ਬਾਅਦ ਮਸ਼ੀਨ ਦੀ ਲਾਈਫ ਵੀ ਜਦੋਂ ਖਤਮ ਹੋ ਜਾਏਗੀ, ਉਸ ਤੋਂ ਬਾਅਦ ਵੀ ਅਸੀਂ ਬੈਠੇ ਹਾਂ, ਕਿਉਂਕਿ ਉਸ ਤੋਂ ਬਾਅਦ ਅਸੀਂ ਮਸ਼ੀਨ ਆਪਣੇ ਕੋਲੇ ਲਿਆ ਕੇ ਰੀਕੰਡੀਸ਼ਨ ਕਰਕੇ ਫਿਰ 10 ਸਾਲ ਲਈ ਤਿਆਰ ਕਰ ਦੇਣੀ ਹੈ। ਇਸ ਲੈਵਲ ਤੱਕ ਅਸੀਂ ਕਸਟਮਰ ਨੂੰ ਸਪੋਰਟ ਕਰ ਸਕਦੇ ਹਾਂ। ਦੂਸਰੀ ਗੱਲ, ਸਾਡਾ ਐਪ ਹੈਗਾ, ਐਪ ਦੇ ਵਿੱਚ ਕਸਟਮਰ ਆਪਣੇ ਆਪ ਲੌਗਇਨ ਕਰਦਾ, ਅਸੀਂ ਕਾਲ ਕਰਦੇ ਹਾਂ, ਸਰ ਤੁਸੀਂ ਬਟਨ ਦੱਬਿਆ, ਦੱਸੋ how can we help us? ਉਸ ਤੋਂ ਬਾਅਦ ਕਾਲ ਲੌਗਇਨ ਹੁੰਦੀ ਹੈ, ਕਸਟਮਰ ਆਨਲਾਈਨ ਟਰੈਕ ਕਰ ਸਕਦਾ ਕਿ ਸਾਡਾ ਇੰਜੀਨੀਅਰ ਕਿੱਥੇ ਹੈ ਤੇ 2 ਘੰਟੇ ਦੇ ਵਿੱਚ ਕਿੱਥੋਂ ਆ ਰਿਹਾ। ਜਿੱਦਾਂ ਤੁਸੀਂ ਟੈਕਸੀ ਬੁੱਕ ਕਰਾਉਂਦੇ ਹੋ, ਆਨਲਾਈਨ ਟਰੈਕ ਕਰਦੇ ਹੋ, ਇਦਾਂ ਹੀ ਸਾਡਾ ਕਸਟਮਰ ਸਾਡੇ ਸਰਵਿਸ ਇੰਜੀਨੀਅਰ ਨੂੰ ਟਰੈਕ ਕਰ ਸਕਦਾ। ਔਰ ਵਿਦਨ ਕੋਈ ਬਹੁਤ ਜ਼ਿਆਦਾ ਮੇਜਰ ਸਰਵਿਸ ਵੀ ਆਉਂਦੀ ਹੈ ਤਾਂ ਵਿਦਨ 24 ਆਵਰਸ ਅਸੀਂ ਆਪਣੇ ਵੱਲੋਂ ਕੋਸ਼ਿਸ਼ ਕਰ ਰਹੇ ਹਾਂ ਕਿ ਉਹਨੂੰ ਖਤਮ ਕਰ ਦਿੱਤਾ ਜਾਵੇ।
ਮਸ਼ੀਨ ਦੀ ਲਾਈਫ ਕਿੰਨੀ ਕੁ ਤੁਸੀਂ ਤੁਹਾਡੇ ਵੱਲੋਂ ਦਿੱਤੀ ਜਾਂਦੀ ਕਿ ਇੰਨੀ ਕੁ ਲਾਈਫ ਹੈਗੀ ਹੈ?
ਸਰ, ਮਸ਼ੀਨ ਦੀ ਜਿਹੜੀ ਇਹ ਲਾਈਫ ਹੈ, ਇਹ ਵਰਲਡ ਦੇ ਜਿਹੜੇ ਟੌਪ ਮੋਸਟ ਲੀਡਰਸ ਹੈ ਉਹਨਾਂ ਨੂੰ ਕੋਲੈਬੋਰੇਟ ਕਰਕੇ ਅਸੈਂਬਲ ਹੁੰਦੀ ਹੈ ਇਹ ਮਸ਼ੀਨ, ਔਰ ਜਿਹੜੀ ਬੈਸਟ ਟੈਕਨੋਲੋਜੀ ਹੈ ਉਹੀ ਇੰਡੀਅਨ ਮੈਨੂਫੈਕਚਰ ਅਡਾਪਟ ਕਰ ਰਹੇ ਆ। ਮੈਂ ਇਕੱਲੀ ਆਪਣੀ ਗੱਲ ਨਹੀਂ ਕਰ ਰਿਹਾ, ਸਾਰਿਆਂ ਦੀ ਗੱਲ ਕਰ ਰਿਹਾ ਜੋ ਇੱਕ ਲੈਵਲ ਤੇ ਆ ਗਿਆ। ਜਿਹੜੀ ਇਹਦੀ ਲਾਈਫ ਹੈ, ਲਾਈਫ ਅਸੀਂ ਸਿਰਫ 50% ਰੋਲ ਪਲੇ ਕਰਦੇ ਹਾਂ, 50% ਕਸਟਮਰ ਦੇ ਉੱਤੇ ਵੀ ਹੈ, ਉਹ ਕਿੰਨਾ ਕੁ ਉਹਨੂੰ ਸੰਭਾਲ ਕੇ ਚਲਾਉਂਦਾ। ਹੁਣ ਤੁਸੀਂ ਮਰਸੀਡੀਜ਼ ਲੈ ਲਓ ਔਰ ਉਹਨੂੰ ਸਾਲ 'ਚ ਖੜਕਾ ਦਿਓ ਤਾਂ ਉਹ ਇੱਦਾਂ ਨਹੀਂ ਹੁੰਦਾ। ਜੇ ਤੁਸੀਂ ਉਹਨੂੰ ਸੰਭਾਲ ਕੇ ਚਲਾਓ ਤਾਂ 20 ਸਾਲ ਵੀ ਲਾਈਫ ਕਿਤੇ ਨਹੀਂ ਜਾਂਦੀ ਮਸ਼ੀਨ ਦੀ।
Thank you ਜੀ।
ਮਸ਼ੀਨ ਦੀ ਲਾਈਫ ਕਿੰਨੀ ਹੈ, ਇਹ ਤਾਂ ਇਹਨਾਂ ਨੇ ਤੁਹਾਨੂੰ ਦੱਸ ਹੀ ਦਿੱਤਾ ਕਿ ਮਸ਼ੀਨ ਦੀ ਲਾਈਫ ਸਾਡੇ ਉੱਪਰ ਤੇ ਤੁਹਾਡੇ ਦੋਨਾਂ ਤੇ ਹੀ, ਸਾਡੀ ਯੂਜ਼ ਤੇ ਡਿਪੈਂਡ ਕਰਦਾ ਅਸੀਂ ਕਿਵੇਂ ਕਰਦੇ ਹਾਂ। ਲੇਕਿਨ ਅਗਰ ਕੋਈ ਬ੍ਰੇਕਡਾਊਨ ਆਉਂਦਾ ਹੈ ਜਾਂ ਕੋਈ ਪ੍ਰੋਬਲਮ ਆਉਂਦੀ ਹੈ, ਉਹਦੇ ਵਾਸਤੇ ਅਸੀਂ ਇੱਕ ਨਵਾਂ ਐਪ ਐਂਡ ਵੈਬਸਾਈਟ ਰੈਡੀ ਕੀਤੇ ਹੈ, jaewoo.com। ਉਹਦੇ ਉੱਪਰ ਤੁਸੀਂ ਰੀਅਲ ਟਾਈਮ ਰੀਅਲ ਚੈੱਕ ਕਰ ਸਕਦੇ ਆ ਕਿ ਸਾਡੇ ਇੰਜੀਨੀਅਰਸ ਕਿੱਥੇ ਪਹੁੰਚ ਗਏ ਹੈ ਔਰ ਕਿੰਨੀ ਦੇਰ ਦੇ ਵਿੱਚ ਤੁਹਾਡੇ ਕੋਲ ਸਰਵਿਸ ਦੇ ਵਾਸਤੇ ਪਹੁੰਚ ਸਕਦੇ ਆ ਔਰ ਠੀਕ ਕਰ ਸਕਦੇ ਆ, ਤੁਹਾਡਾ ਬ੍ਰੇਕਡਾਊਨ ਜੋ ਵੀ ਹੈਗਾ ਆ ਉਹਨੂੰ ਮੈਨੇਜ ਕਰ ਸਕਦੇ ਆ। ਐਂਡ ਸੈਕਿੰਡ ਥਿੰਗ, ਅਸੀਂ ਇੱਕ ਨਵਾਂ ਪੋਰਟ ਸਟਾਰਟ ਕੀਤਾ ਹੈ ਜਿਹਦੇ ਵਿੱਚ ਤੁਸੀਂ ਸਾਡੇ ਸਪੇਅਰ ਪਾਰਟਸ ਸਾਰੇ ਤੁਸੀਂ ਆਨਲਾਈਨ ਟਰੈਕ ਕਰਕੇ ਪਰਚੇਜ਼ ਕਰ ਸਕਦੇ ਹੋ। ਐਂਡ ਔਰ ਹੋਰ ਆਪਾਂ ਕੀ ਕੀਤਾ ਸਰ?
ਨਵਾਂ ਆਨਲਾਈਨ ਪਲੇਟਫਾਰਮ ਜਨਰੇਟ ਕੀਤਾ ਜਿਹਦੇ ਵਿੱਚ ਤੁਸੀਂ, ਜ਼ਰੂਰੀ ਨਹੀਂ ਕਿ JAEWOO ਦੀ ਮਸ਼ੀਨ ਹੈ, ਕਿਸੇ ਦੀ ਵੀ ਮਸ਼ੀਨ ਨੂੰ ਦੇ ਸਪੇਅਰ ਪਾਰਟ ਜਿਹੜੇ ਆ, ਸਾਨੂੰ ਇੱਦਾਂ ਫੀਲ ਹੁੰਦਾ ਕਿ ਜਿਹੜਾ ਆਫਟਰ ਸੇਲ ਮਾਰਕੀਟ ਹੈ ਉਹਦੇ ਵਿੱਚ ਸਪੇਅਰ ਪਾਰਟ ਨੂੰ ਬਹੁਤ ਜ਼ਿਆਦਾ ਹਾਈ ਵੈਲਿਊ 'ਤੇ ਵੇਚਿਆ ਜਾਂਦਾ, ਅਤੇ ਅਸੀਂ ਉਹ ਆਨਲਾਈਨ ਸਿਸਟਮ ਜਨਰੇਟ ਕੀਤਾ ਜਿਹਦੇ ਵਿੱਚ ਸਾਰੇ ਪ੍ਰਾਈਸਿਸ ਡਿਸਕਲੋਜ਼ਡ ਹੈ। ਇੱਦਾਂ ਨਹੀਂ ਕਿ ਕਿਸੇ ਕਸਟਮਰ ਨੂੰ 10 ਰੁਪਏ ਦੀ ਦੇਤੀ, ਕਿਸੇ ਨੂੰ 20 ਦੀ ਦੇਤੀ, ਲੱਗੀ ਫੱਬੀ ਮਾਰਤੀ। ਅਸੀਂ ਉਹਨੂੰ ਬਿਲਕੁਲ neat and clean platform generate ਕਰਤਾ।
ਸਰ, ਮਸ਼ੀਨ ਵੇਚਦੇ ਹੋ, ਜਦੋਂ ਮਸ਼ੀਨ ਜਾਂਦੀ ਹੈ ਤੁਹਾਡੇ ਡੀਲਰ ਤੋਂ ਜਾਂ ਵਿਅਕਤੀਗਤ ਕੰਪਨੀ 'ਚ, ਉਹਦੇ 'ਚ ਜਦੋਂ ਅੱਗੇ ਉਹਨਾਂ ਨੇ ਬੰਦੇ ਰੱਖੇ ਹੁੰਦੇ ਨੇ, ਉਹ ਬੰਦੇ ਨੇ ਐਕਸਪਰਟ ਨਹੀਂ ਹੁੰਦੇ। ਤੁਸੀਂ ਟ੍ਰੇਨਿੰਗ ਦਾ ਵੀ ਕੋਈ ਸਿਸਟਮ ਜਾਂ ਪ੍ਰੋਵੀਜ਼ਨ ਜਾ ਕੇ ਤੁਹਾਨੂੰ ਸਮਝਾਉਂਦੇ ਨੇ, ਇੱਦਾਂ ਟ੍ਰੇਨਿੰਗ ਦਾ ਕੋਈ ਹੈ?
ਯੈਸ।
ਉਹਦੇ ਵਾਸਤੇ ਅਸੀਂ ਇੱਕ ਨਵਾਂ ਸਕੀਮ ਸਟਾਰਟ ਕੀਤੀ ਹੈ। ਵੈਸੇ ਅਸੀਂ ਸ਼ੁਰੂ ਤੋਂ ਹੀ ਕਰਦੇ ਆ ਰਹੇ ਹਾਂ। ਹਰ ਫਰਾਈਡੇ ਅਸੀਂ ਆਪਣੇ ਇੰਜੀਨੀਅਰਸ ਨੂੰ ਡਿਫਰੈਂਟ ਆਪਣੀ ਸਟੇਟਸ ਤੋਂ ਬੁਲਾਉਂਦੇ ਹਾਂ, ਜਿਹੜੇ ਸਾਨੂੰ ਲੱਗਦਾ ਹੈ ਕਿ ਸਾਨੂੰ ਕੋਈ ਵੀ ਅਸੀਂ ਨਵੀਂ ਟੈਕਨੀਕ ਐਡ ਕੀਤੀ ਹੈ ਜਾਂ ਫਿਰ ਸਾਨੂੰ ਲੱਗਦਾ ਕਿ ਕੁਛ ਇੰਜੀਨੀਅਰਸ ਜਿਹੜੇ ਸਾਨੂੰ ਲੱਗਦਾ ਕਿ ਇਸ ਫੀਲਡ ਦੇ ਵਿੱਚ ਵੀਕ ਹੈ, ਅਸੀਂ ਉਹਦੇ ਵਾਸਤੇ ਸਪੈਸ਼ਲ ਟ੍ਰੇਨਿੰਗ ਸੈਸ਼ਨਸ ਉਹਨਾਂ ਨੂੰ ਦਿੰਦੇ ਹਾਂ ਤਾਂ ਕਿ ਉਹ ਕਸਟਮਰ ਕੋਲ ਜਾ ਕੇ ਫਾਈਂਡ ਕਰ ਸਕਣ ਕਿਹੜਾ ਫੋਲਟ ਹੈ ਔਰ ਕੋਈ ਡਿਲੇ ਨਾ ਕਰ ਸਕਣ, ਸਾਡੇ ਕਸਟਮਰ ਜਿਹੜੇ ਆ ਕਿ ਉਹ ਕਿਸੇ ਚੀਜ਼ ਤੋਂ ਸਫਰ ਨਾ ਹੋਣ।
ਅਸੀਂ ਆਪਣੇ ਵੱਲੋਂ ਕੋਸ਼ਿਸ਼ ਕਰਦੇ ਹਾਂ ਜੀ, ਕਸਟਮਰ ਖਾਲੀ ਚਲਾਉਣ ਦੀ ਟ੍ਰੇਨਿੰਗ ਨਾ ਲਵੇ, ਮਸ਼ੀਨ ਨੂੰ ਬਾਅਦ ਚ ਮੇਨਟੇਨ ਕਰਨ ਦੀ ਵੀ ਟ੍ਰੇਨਿੰਗ ਅਸੀਂ ਦਿੰਦੇ ਹਾਂ। ਈਵਨ ਦੋ ਆਲ ਇੰਡੀਆ ਤੋਂ ਅਸੀਂ ਟੀਮਸ ਬੁਲਾਉਂਦੇ ਹਾਂ ਆਪਣੀ ਫੈਕਟਰੀ ਦੇ ਵਿੱਚ ਔਰ ਉਹਨਾਂ ਨੂੰ ਮਸ਼ੀਨ ਰਿਪੇਅਰ ਕਰਨੀ ਵੀ ਸਿਖਾਉਂਦੇ ਹਾਂ, ਤਾਂ ਕਿ ਕਸਟਮਰਸ ਦੇ ਬ੍ਰੇਕਡਾਊਨ ਟਾਈਮ ਸਾਡੇ ਤੋਂ ਵੀ ਫਾਸਟ ਹੋਵੇ, ਵੀ ਇਨ ਹਾਊਸ ਹੀ ਉਹ ਕਰ ਪਾਵੇ।
Thank you.
ਮੈਂ ਇਹ ਐਗਜੀਬਿਸ਼ਨ ਦਾ ਬਹੁਤ ਜ਼ਿਆਦਾ ਵਧੀਆ ਰਿਸਪੌਂਸ ਰਿਹਾ ਹੈਗਾ ਔਰ ਲੁਧਿਆਣੇ ਨਹੀਂ, ਪੰਜਾਬ ਨਹੀਂ, ਨਾਰਥ ਇੰਡੀਆ ਦੀ ਇੰਡਸਟਰੀ ਨੇ ਇਸ ਐਗਜੀਬਿਸ਼ਨ ਤੋਂ ਬਹੁਤ ਜ਼ਿਆਦਾ ਕੁਝ ਲਰਨ ਕੀਤਾ ਹੈਗਾ ਔਰ ਇੰਡਸਟਰੀ ਵੀ ਇਹਦੇ ਵਿੱਚ, ਇੰਡਸਟਰੀ ਦੇ ਵਿੱਚ ਦੀ ਵੀ ਕਾਫੀ ਗਰੋਥ ਹੋਏਗੀ, ਕਿਉਂਕਿ ਇੰਟਰੈਕਸ਼ਨ ਐਂਡ ਯੂਜ਼ਰ ਔਰ ਮੈਨੂਫੈਕਚਰਰ ਦੀ ਇੱਥੇ ਹੋਈ ਹੈ ਜਿਹੜੀ, ਇਹਦੇ ਨਾਲ ਦੋਨੋਂ ਦਾ, ਮੈਨੂਫੈਕਚਰਰ ਔਰ ਸੈਲਰ ਦੋਨਾਂ ਦਾ ਜਿਹੜਾ ਹੈਗਾ ਉਹ ਕਾਫੀ ਵਧੀਆ ਮੇਲ ਰਿਹਾ ਹੈਗਾ।
ਜੇਵੂ ਵੱਲੋਂ ਕੀ ਲਾਂਚ ਕੀਤਾ ਸਰ?
JAEWOO ਸਰ, ਅਸੀਂ ਇੱਥੇ 37 ਇਅਰਸ ਓਲਡ ਕੰਪਨੀ ਹੈਗੀ ਆ। We are manufacturing CNC turning machine, vertical machining center, horizontal machining center, drill tap center। ਇਹ ਅਸੀਂ ਪਿਛਲੇ ਸਮਿਆਂ ਦੌਰਾਨ ਲਾਂਚ ਕਰ ਚੁੱਕੇ ਹਾਂ। ਇਸ ਵਾਰੀ ਅਸੀਂ ਨਵਾਂ VTL ਜਿਹੜੀ ਹੈਗੀ ਆ ਲਾਂਚ ਕੀਤੀ ਹੈਗੀ ਆ। ਨਾਲ ਅਸੀਂ ਆਪਣੇ ਆਲਰੇਡੀ ਸਾਡੇ ਦੋ ਯੂਨਿਟ ਚੱਲ ਰਹੇ ਨੇ, unit 1, unit 2, unit 3 and 4th ਅਸੀਂ ਫਰਦਰ ਐਕਸਪੈਂਸ਼ਨ 'ਚ ਲੈ ਕੇ ਆ ਰਹੇ ਹਾਂ, ਜਿਹਦੇ ਵਿੱਚ ਆਉਣ ਵਾਲੇ ਸਮੇਂ 'ਚ ਤੁਸੀਂ ਹੋਰ ਜ਼ਿਆਦਾ ਹਾਈਟੈਕ ਮਸ਼ੀਨਰੀ ਦੇਖੋਗੇ।
ਸਰ, ਕੀ ਪ੍ਰੋਡਕਟ ਬਣਾਉਣ ਲਈ ਇਹ ਮਸ਼ੀਨ ਜਿਹੜੀਆਂ ਨੇ, ਕਿਹੜੇ ਪ੍ਰੋਡਕਟ ਬਣਾਉਣ ਲਈ ਕੰਮ ਆਉਂਦੀਆਂ ਜੀ?
ਸਰ, ਰੋਬੋਟਿਕ
ਸਰ, ਜੇ ਉਹ ਸਾਡੀ ਮਸ਼ੀਨ ਹੈ, ਇਹ ਇਸ JAEWOO ਮਸ਼ੀਨ ਜਿਹੜੀ ਹੈਗੀ ਆ, JAEWOO company under one roof industry ਦੀ ਹਰ ਲੋੜ ਨੂੰ ਪੂਰਾ ਕਰਦੀ ਹੈ। ਇੰਡਸਟਰੀ ਦੇ ਵਿੱਚ ਕਿਸੇ ਵੀ ਬੰਦੇ ਨੇ ਕੋਈ ਫੋਰਜਿੰਗ ਯੂਨਿਟ ਲਾਣਾ ਹੋਵੇ, ਮੈਨੂਫੈਕਚਰਿੰਗ, ਕੰਪੋਨੈਂਟ ਮੈਨੂਫੈਕਚਰਿੰਗ, ਤਾਂ ਉਹਨਾਂ ਨੂੰ ਚਾਹੇ ਉਹ ਮਸ਼ੀਨਿੰਗ ਸੈਂਟਰ ਆ, ਚਾਹੇ ਉਹ ਟਰਨਿੰਗ ਸੈਂਟਰ ਆ, ਹੋਰੀਜੈਂਟਲ ਮਸ਼ੀਨਿੰਗ ਸੈਂਟਰ ਆ, VTL ਆ ਜਾਂ ਲੇਜ਼ਰ ਕਟਿੰਗ ਆ, ਅੰਡਰ ਵਨ ਰੂਫ ਉਹਨਾਂ ਨੂੰ ਸਾਰੇ ਜਿਹੜਾ ਸੋਲੂਸ਼ਨ ਮਿਲਦਾ ਹੈਗਾ।
ਸਰ, ਰੋਬੋਟਿਕ ਦਾ ਜ਼ਮਾਨਾ ਹੈ, ਤੁਸੀਂ ਕਰ ਰਹੇ ਹੋ ਪੂਰਾ?
ਯੈਸ, ਤੁਸੀਂ ਸਾਡੇ ਇੱਥੇ ਦੇਖੋਗੇ ਕਿ ਸਾਡੇ ਜਿਹੜੀ CNC turning centre ਆ, ਉਹ ਰੋਬੋਟਾਈਜ਼ਡ ਹੈਗੀ ਆ। ਉੱਥੇ ਮਤਲਬ ਕਿ ਮੈਨੂਅਲ ਦੀ ਜ਼ਰੂਰਤ ਨਹੀਂ ਹੈ, ਮੈਂ ਆਟੋਮੈਟਿਕ ਰੋਬੋਟ ਦੇ ਨਾਲ ਲੋਡਿੰਗ, ਅਨਲੋਡਿੰਗ ਉਹ ਸਾਰਾ ਚੱਲ ਰਿਹਾ। ਆਲਰੇਡੀ ਸਾਡੀਆਂ ਆਟੋਮਾਈਜ਼ਡ ਮਸ਼ੀਨਾਂ ਹੈਗੀਆਂ ਨੇ।
ਵਿਜ਼ਟਰ ਜਿਹੜੇ ਆ ਰਹੇ ਨੇ, ਉਹ ਸੁਜੈਸ਼ਨ ਦੇ ਕੇ ਵੀ ਜਾ ਰਹੇ ਨੇ ਤੁਹਾਨੂੰ, ਕੋਈ ਉਹਦੀ ਲੈਗ ਰੱਖਣ ਸੁਜੈਸ਼ਨ ਜੀ?
ਯੈਸ, ਜਿਹੜਾ ਐਂਡ ਯੂਜ਼ਰ ਵਿਜ਼ਟਰ ਜਿਹੜਾ ਹੈਗਾ, ਉਹ ਸਾਡੇ ਲਈ ਤਾਂ ਇੱਕ ਤਰ੍ਹਾਂ ਦਾ ਡਾਕਟਰ ਹੈਗਾ, ਕਿਉਂਕਿ ਸਾਡੀਆਂ ਜਿਹੜੀਆਂ ਕਮੀਆਂ ਨੇ ਉਹਨਾਂ ਨੇ ਦੱਸਣੀਆਂ ਔਰ ਸਾਨੂੰ ਜਿਹੜੀ ਫੀਡਬੈਕ ਆ ਸਾਡੇ ਐਂਡ ਯੂਜ਼ਰ ਤੋਂ ਬਹੁਤ ਜ਼ਿਆਦਾ ਅੱਛੀ ਮਿਲ ਰਹੀ ਆ ਔਰ ਉਹਦੇ ਰਾਹੀਂ ਸਾਨੂੰ ਫਰਦਰ ਇੰਪਰੂਵਮੈਂਟ ਕਰਨ ਦਾ ਬਹੁਤ ਜ਼ਿਆਦਾ ਜਿਹੜਾ ਹੈਗਾ ਮੌਕਾ ਮਿਲਦਾ ਹੈਗਾ।
ਸਰ, ਪੂਰੇ ਦੇਸ਼ ਦੇ ਵਿੱਚ ਕਿੱਥੇ ਕਿੱਥੇ ਤੁਹਾਡੇ ਜਿਹੜੀ ਇਹ ਕਾਊਂਟਰ ਹੈਗੇ ਆ ਜਾਂ ਤੁਹਾਡੇ ਕਿਤੇ ਇਹ ਡਿਸਟ੍ਰੀਬਿਊਟਰ C&F ਕੁਛ ਹੈ ਜੀ?
Yes sir, ਹਿੰਦੁਸਤਾਨ ਦੇ ਵਿੱਚ ਸਾਡਾ ਹਰ ਸਟੇਟ ਦੇ ਵਿੱਚ ਜਿੱਥੇ ਵੀ ਕੋਈ ਵੀ ਇੰਜੀਨੀਅਰਿੰਗ, ਮੈਨੂਫੈਕਚਰਿੰਗ, ਇੰਡਸਟਰੀਅਲ ਜ਼ੋਨ ਹੈ, ਕਿਸੇ ਵੀ ਸਟੇਟ ਦੇ ਵਿੱਚ, ਕਿਸੇ ਵੀ ਡਿਸਟ੍ਰਿਕਟ, ਉੱਥੇ ਸਾਡੀ ਮਸ਼ੀਨ ਚੱਲ ਰਹੀ ਆ। ਔਰ ਆਲ ਇੰਡੀਆ ਦੇ ਵਿੱਚ, ਪੈਨ ਇੰਡੀਆ ਸਾਡੇ ਡਿਸਟ੍ਰੀਬਿਊਟਰਸ ਹੈਗੇ ਨੇ। ਸਾਡੀ ਮਸ਼ੀਨ ਡਿਸਟ੍ਰੀਬਿਊਟਰ ਦੇ ਥਰੂ ਐਂਡ ਯੂਜ਼ਰ ਨੂੰ ਸੇਲ ਹੋ ਰਹੀ ਆ।
ਠੀਕ ਹੈ ਸਰ।
ਔਰ ਇਸ ਤੋਂ ਇਲਾਵਾ ਸਾਡੀ ਜਿਹੜੀ ਹੈਗੀ ਆ, we have also started the export of our machines. ਸਾਡਾ ਜਿਹੜੀ ਮਸ਼ੀਨਾਂ ਨੇ CE certified ਆ, ਯੂਰਪੀਅਨ ਸਟੈਂਡਰਡ ਦੇ ਹਿਸਾਬ ਨਾਲ ਬਣਦੀਆਂ ਨੇ, ਹਾਈ ਟੈਕ ਮਸ਼ੀਨਾਂ ਨੇ। ਔਰ ਇਹ ਇੰਡੀਆ ਤੋਂ ਇਲਾਵਾ ਯੂਰਪ, ਮਿਡਲ ਈਸਟ ਔਰ ਬਾਕੀ ਸਾਰੇ ਕੰਟਰੀ, US ਤੱਕ ਵੀ ਸਾਡੀ ਅਪਰੋਚ ਹੈਗੀ ਆ।
ਸਰ, ਆਨਲਾਈਨ ਪੋਰਟਲ ਲਈ ਜੇ ਕਿਸੇ ਨੇ ਮਸ਼ੀਨਾਂ ਦੇਖਣੀ, ਕਿਸ ਤਰ੍ਹਾਂ ਜਾਣ ਤੁਹਾਡੇ?
ਸਾਡੀ ਵੈਬਸਾਈਟ ਤੇ ਜਾ ਕੇ ਸਾਡੇ ਮਸ਼ੀਨ ਦੀ ਜੇ ਸਪੈਸੀਫਿਕੇਸ਼ਨ, ਟੈਕਨੋਲੋਜੀ ਔਰ ਆਨਲਾਈਨ ਈਵਨ ਪ੍ਰਾਈਸਿਸ ਵਗੈਰਾ ਵੀ ਡਿਸਪਲੇ ਹੁੰਦੀਆਂ ਨੇ।
ਠੀਕ ਹੈ ਸਰ, thank you.
Sir, ਅਸੀਂ ਇੱਕ ਆਨਲਾਈਨ, ਮੇਰਾ ਨਾਮ, ਮੈਨੂੰ ਮੇਰੇ ਸਾਰੇ ਕਸਟਮਰਸ ਪਿਆਰ ਨਾਲ ਮੈਂ ਨਾਭਾ ਕਹਿੰਦੇ ਨੇ, ਵੈਸੇ ਮੇਰਾ ਨਾਮ ਤੇਜਿੰਦਰ ਖੱਟਰ ਹੈ। ਮੈਂ JAEWOO ਦੇ ਨਾਲ from the start of the JAEWOO, I was with the JAEWOO and I am with the JAEWOO. ਤੇ ਸ਼ੁਰੂ ਤੋਂ ਹੀ ਅਸੀਂ JAEWOO ਦੇ ਵਿੱਚ ਹਾਂ। ਤੇ ਐਟ ਪ੍ਰੈਜ਼ੈਂਟ ਮੈਂ ਪੂਰਾ ਪੰਜਾਬ, ਪੂਰਾ ਟਰਾਈ ਸਿਟੀ ਲਾਈਕ ਮੋਹਾਲੀ, ਚੰਡੀਗੜ੍ਹ, ਪੰਚਕੂਲਾ, ਹਰਿਆਣਾ, ਇਹ ਸਾਰੀ ਸੇਲਸ ਮੈਂ ਹੈਂਡਲ ਕਰ ਰਿਹਾ। JAEWOO ਦੇ ਨਾਲ ਮੈਨੂੰ ਅਰਾਊਂਡ 12 ਇਅਰਸ ਤੋਂ ਪਲੱਸ ਹੋ ਚੁੱਕੇ ਨੇ and installed so many CNC turning, VMC machines, all the segment.
Sir, ਕੀ ਕਹਿਣਾ ਚਾਹੋਗੇ? ਚਾਈਨਾ ਦੀ ਮਾਰਕੀਟ ਨੇ ਇੰਡੀਆ ਦੀ ਮਾਰਕੀਟ ਨੂੰ ਕੈਪਚਰ ਕਰ ਲਿਆ ਸੀ। ਹੁਣ ਚਲੋ ਤੁਸੀਂ ਆਏ, ਤੁਹਾਨੂੰ ਕੀ ਲੱਗਦਾ ਇਸ ਚੀਜ਼ ਤੇ ਕਿ ਚਾਈਨਾ ਹੁਣ ਕਿੱਥੇ ਖੜਾ, ਤੁਸੀਂ ਲੋਕ ਕਿੱਥੇ ਖੜੇ ਹੋ?
ਸਰ, ਉਹ ਇੱਕ ਸਟਾਰਟਿੰਗ ਸੀਗੀ। ਦੇਖੋ, ਚਾਈਨਾ ਨੇ ਇੱਕ ਵਾਰ ਤਾਂ ਸਸਤਾ ਕਹਿ ਕੇ ਲਾਂਚ ਕਰਕੇ ਆਪਣੇ ਆਪ ਨੂੰ ਵੀ ਅਸੀਂ ਬਹੁਤ ਸਸਤੇ ਹਾਂ, ਬਹੁਤ ਸਸਤੇ ਹਾਂ, ਮਸ਼ੀਨਸ ਵੇਚੀਆਂ, but now in Punjab, in India, we are giving the hard competition to China because ਸਸਤਾ ਜਿਹੜਾ ਹੁੰਦਾ ਉਹ ਇੱਕ ਇੱਕ ਵਾਰ ਹੀ ਹੁੰਦਾ ਤੇ ਜਿਹੜਾ ਵਧੀਆ ਹੁੰਦਾ ਉਹ ਲੌਂਗ ਟਰਮ ਦੇ ਵਿੱਚ ਚੱਲਦਾ ਹੈ। ਇਸ ਟਾਈਮ ਜੋ ਬਿੱਲ ਆਫ ਮਟੀਰੀਅਲ ਅਸੀਂ ਬਣਾ ਕੇ ਮਸ਼ੀਨ ਸੇਲ ਕਰ ਰਹੇ ਹਾਂ, ਇਹ ਅਸੀਂ ਇਸ ਚੀਜ਼ ਦੀ ਸ਼ਿਓਰਟੀ ਦਿੰਦੇ ਹਾਂ ਕਿ ਉਹ ਬਿੱਲ ਆਫ ਮਟੀਰੀਅਲ ਨਾਲ ਚਾਈਨਾ ਤੋਂ ਵੀ ਉਸ ਪ੍ਰਾਈਸ ਦੇ ਵਿੱਚ ਮਸ਼ੀਨ ਇੱਥੇ ਨਹੀਂ ਉਤਰ ਸਕਦੀ। ਜੋ ਲੀਨੀਅਰ CNCs ਦੇ ਵਿੱਚ ਸਾਡਾ ਹੋਲਡ ਹੈ, ਜੋ ਸਾਡੀ USP ਹੈ, ਜੋ ਸਾਡਾ ਹੌਟ ਬ੍ਰੈਡ ਹੈ, ਉਸ ਪ੍ਰਾਈਸ ਦੇ ਵਿੱਚ ਚਾਈਨਾ ਵੀ ਉਹ ਮਾਲ ਜੋ ਸਾਡਾ ਬਿੱਲ ਆਫ ਹੈਗਾ ਮਟੀਰੀਅਲ, ਉਹਨੂੰ ਲਾ ਕੇ ਮਸ਼ੀਨ ਨਹੀਂ ਵੇਚ ਸਕਦਾ।
ਸਰ, ਸੇਲ ਆਫਟਰ ਸਰਵਿਸ ਦਾ ਕੀ ਤੁਸੀਂ ਮਾਮਲਾ?
ਸਰ, ਇਹਦੇ ਲਈ ਅਸੀਂ ਕਸਟਮਰਸ ਦੀ ਫੈਸਿਲਿਟੀ ਲਈ ਬਹੁਤ ਵਧੀਆ ਸਿਸਟਮ ਲਾਂਚ ਕੀਤਾ ਹੋਇਆ ਹੈ। ਸਾਡੀ ਆਨਲਾਈਨ ਐਪ ਹੈ। ਜਿਹੜੀ ਵੀ ਮਸ਼ੀਨ ਸਾਡੀ ਇੱਧਰੋਂ ਸੇਲ ਹੁੰਦੀ ਹੈ, ਉਹਦੇ ਉੱਪਰ ਪ੍ਰੋਪਰ ਇੱਕ ਕੰਟੈਕਟ ਨੰਬਰ ਸ਼ੇਅਰ ਕੀਤਾ ਜਾਂਦਾ ਹੈ। ਉਹਦੇ ਥਰੂ, ਸਾਡੀ ਐਪ ਦੇ ਥਰੂ ਸਾਡੇ ਕਸਟਮਰ ਸਾਨੂੰ ਅਪਰੋਚ ਕਰਦੇ ਨੇ। ਉਹ ਬੜਾ ਈਜ਼ੀ ਇੱਕ ਜਸਟ ਆਨਲਾਈਨ ਐਪ ਕਰਕੇ ਕਸਟਮਰਸ ਨੂੰ ਫੁੱਲ ਫੈਸਿਲਿਟੀ ਮਿਲਦੀ ਹੈ। ਉਹਦੇ ਨਾਲ ਕਸਟਮਰ ਨੂੰ ਸਾਨੂੰ ਬਾਰ-ਬਾਰ ਫੋਨ ਨਹੀਂ ਕਰਨਾ ਪੈਂਦਾ। ਉਹਨਾਂ ਦੇ ਫੋਨ ਤੇ ਸਾਰੀ ਟਰੈਕਿੰਗ ਉਹਨਾਂ ਨੂੰ ਮਿਲਦੀ ਹੈ। Within 4 hours, within 3 hours, within 2 hours, every customer is having the good approach. Sale service ਦੇ ਵਿੱਚ ਕਸਟਮਰਸ ਨੂੰ ਕੋਈ ਪ੍ਰੋਬਲਮ ਉਹ ਨਹੀਂ ਹੈਗੀ ਪ੍ਰੋਬਲਮ।
Thank you.
Sir, मैं मनीष दास, मैं यहाँ का डिजिटल मार्केटिंग मैनेजर हूँ और इस बार हम बेसिकली JAEWOO के कस्टमर्स के लिए एक नया ही बिल्कुल डिफरेंट चीज़ लेके आए, वो है JAEWOO care का ऐप। जो JAEWOO care app है हमारा, ये एक तो उनको रियल टाइम में हम सर्विस अपडेट देते हैं, प्लस साथ में हम उनको एक स्पेयर पार्ट्स लेने की फैसिलिटी प्रोवाइड करते हैं ताकि कस्टमर्स को उनका मशीन पे जीरो ब्रेकडाउन हो और कस्टमर रियल टाइम में उसको ऑर्डर करके अपने घर पे उसको से अपने वर्क प्लेस पे मंगा सकता है। JAEWOO care के साथ ही उसको हर एक मशीन के साथ ही हम उनको ऐप का फैसिलिटी भी दे रहे हैं, प्लस जो हमारा मशीन नहीं भी यूज़ करे वो भी हमारा पार्ट्स, ओरिजिनल जेन्युइन पार्ट्स जो है वो हमसे परचेज़ कर सकता है। और सबसे बड़ी बात जो मैं कहना चाहूँगा पर्सनली वो ये है कि हम proudly made in India को प्रमोट करते हैं। आत्मनिर्भर भारत जो मोदी जी का सपना है, हम उसको साकार करने के लिए और दूर तक, जहाँ तक आपने कहा कि चाइना से टक्कर, तो हमारे टक्कर में दूर तक कोई भी मशीन्स नहीं है। क्यों? क्योंकि हम एक कस्टमाइज सॉल्यूशन लोगों को CNC और VMC के फील्ड में दे रहे हैं, बाकी लोग स्टैंडर्ड मशीन दे रहे हैं।
Sir, कोई Subsidy का ऐसे प्रावधान है जब किसी ने सब्सिडी लेनी हो?
That's all.
आपने कहा है सेंट्रल गवर्नमेंट।
जी बिल्कुल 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 बिल्कुल, सब्सिडी नहीं है इसमें।
सब्सिडी अभी बंद है गवर्नमेंट की ओर से।
अच्छा, अभी बंद है इस पर गवर्नमेंट की ओर से सब।
पहले है इसमें।
जी।
ओके।